ਹਰੇਕ ਮੁੰਡੇ ਦੇ ਜਜ਼ਬਾ ਕੀ ਹੋ ਗਿਆ, ਠੇਕੇ ਤੇ ਜ਼ਮੀਨ ਲਓ ਬਈ।
ਬਿਲਕੁਲ।
ਪਹਿਲੇ ਸਾਲ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ ਜਾ ਕੇ ਸੌ ਤੇ ਡੇਢ ਸੌ ਤੇ ਕੋਈ ਪੰਜ ਸੌ ਤੇ ਬ੍ਰੇਕਾਂ ਲਾ ਰਿਹਾ ਬਿਨਾਂ ਹੀ ਮਤਲਬ ਤੋਂ।
ਹੂੰ।
ਕਾਰਪੋਰੇਟ ਮੈਂ ਭਜਾ ਦਿੰਦਾ ਕਾਰਪੋਰੇਟ ਨੂੰ, ਤੁਸੀਂ ਦੋ ਸਾਲ ਕੱਟ ਕੇ ਦਿਖਾਓ। ਆਲੂ ਅੱਜ ਕੌਣ ਸਾਂਭ ਰਿਹਾ ਜਿਹਨਾਂ ਨੂੰ ਪੁੱਛੇ ਕੋਈ ਬਾਈ ਜੀ ਫੜ ਕੇ? ਸੀਡ ਕਿਹਦੇ ਕੋਲ ਆ? ਸਾਰਾ ਕਾਰਪੋਰੇਟ ਸੀਡ ਪੈਦਾ ਕਰ ਰਿਹਾ ਆ। ਸਾਡੇ ਕੋਲ ਤਾਂ ਬੀਜ ਵੀ ਨਹੀਂ ਰਹਿਣਾ ਆਲੂ ਦਾ, ਮਾਰੀ ਜਾਂਦੇ ਨੇ ਗੱਲਾਂ, ਇਹਨਾਂ ਨੂੰ ਪਤਾ ਹੀ ਨਹੀਂ। ਮੱਕੀ ਦਾ ਬੀਜ ਹੈ ਯੂਨੀਵਰਸਿਟੀ ਕੋਲ ਹੈ, ਕਿਸੇ farmer ਕੋਲ ਹੈ? ਵੀ ਹਾਏ ਕਾਰਪੋਰੇਟ ਆ ਗਿਆ ਸਾਨੂੰ ਪੱਟ ਦੂਗਾ, ਸਾਨੂੰ ਐ ਕਰ ਦੂ। ਸਾਰੀ ਦੁਨੀਆ ਤੇ ਹੀ ਕਾਰਪੋਰੇਟ ਆ। ਕਾਰਪੋਰੇਟ ਕਿਸੇ ਦਾ ਨੁਕਸਾਨ ਕੀ ਕਰਦਾ ਮੈਨੂੰ ਇਹ ਦੱਸੋ। ਇਹਨਾਂ ਦੀ ਮੱਕੀ ਕਿਸੇ ਨੇ ਨਹੀਂ ਪੁੱਛਣੀ। ਮੈਨੂੰ ਲੱਖ ਕਹੀ ਜਾਣੇ ਬੀਜੇਪੀ ਦਾ ਫਲਾਣਾ ਕਿਸਾਨਾਂ ਦੇ ਵਿਰੁੱਧ ਦਾ, ਕਹਿ ਲੈਣ ਜਿਹਨੇ ਕਹਿਣਾ ਯਾਰ।
ਖਾਸ ਕਰਕੇ ਯੂਥ ਦੇ ਵਿੱਚ ਇੱਕ ਅੱਜ ਰੁਝਾਨ ਚੱਲਿਆ ਹੋਇਆ ਮੋਡੀਫਿਕੇਸ਼ਨ ਦਾ, Tractor Modify ਹੋ ਰਹੇ ਨੇ, ਮਤਲਬ ਨਵਾਂ ਟਰੈਕਟਰ ਏਜੰਸੀ ਚੋਂ ਆ ਰਿਹਾ, ਉਸ ਤੋਂ ਬਾਅਦ ਰੀਲ ਪੈ ਰਹੀ ਹੈ ਜੀ ਇਹ ਤਾਂ ਫਲਾਣੇ ਕਿਸੇ ਬੰਦੇ ਕੋਲ ਪਹੁੰਚ ਗਿਆ, ਐਕਸ ਵਾਈ ਜ਼ੈਡ ਜੋ ਵੀ, ਹਾਂਜੀ ਹਾਂ, ਤੇ ਵੀ ਉਹਨੇ ਤਾਂ ਜੀ ਪੰਜਾਹ ਵਾਲੇ ਨੂੰ ਪਝੱਤਰ ਕਰਤਾ, ਮਤਲਬ।
ਹਾਂਜੀ, ਹੂੰ ਐਕਸ ਵਾਈ ਜ਼ੈਡ ਕੋਈ ਵੀ ਕਹਿ ਲਓ। ਹਾਂਜੀ, ਹਾਏ ਮੇਰਾ ਟਰੈਕਟਰ ਮਾੜਾ ਹੈ, ਐਂ ਦੂਜੇ ਨੂੰ ਜਾਂਦਾ, ਆਹਾ ਹਾ ਮੇਰੇ ਵਾਲਾ ਯਾਰ ਧੂੰਆਂ ਮਾਰਦਾ, ਉਹਦੇ ਫਾਹੇ ਵੱਢਦਾ ਜਾਂਦਾ। ਇਹ ਜਿਹੜੀ ਊਣਤ ਹੈ ਇਹ ਉੱਥੇ ਲਿਜਾ ਕੇ ਖੜੇ ਕਰਦੀ ਹੈ। ਕੀ ਉਹਦੇ ਨਾਲ ਆਪਣੀ ਖੇਤੀ ਦੀ ਕੋਈ ਪ੍ਰੋਫਿਟੇਬਿਲਟੀ ਵੱਧਦੀ ਹੈ? ਆਪਾਂ ਮੋਡੀਫਿਕੇਸ਼ਨ ਤਾਂ ਕਹੀ ਜਾਂਦੇ ਹਾਂ, ਆਪਾਂ ਇਹ ਤਾਂ ਕਦੇ ਸੋਚਿਆ ਹੀ ਨਹੀਂ ਜਿਹੜਾ ਵਾਤਾਵਰਨ ਦਾ ਬੇੜਾ ਗਰਕ ਕਰ ਰਹੇ ਆ।
ਹੂੰ
ਕਿਸੇ ਗੋਰੇ ਦੇ, ਕਿਸੇ ਦੇਸੀ ਦੇ ਮਨ 'ਚ ਤੁਸੀਂ ਡਰ ਦੇਖਿਆ? ਗੋਰੇ ਡਰਦੇ ਨਹੀਂ ਆ।
ਹੂੰ
ਕਿਉਂ? ਉਹਨਾਂ ਨੂੰ ਆਪਣੇ ਲਾਅ ਤੇ, ਆਪਣੀ ਲਾਅ ਐਨਫੋਰਸਮੈਂਟ ਏਜੰਸੀਜ਼ ਤੇ, ਆਪਣੀ ਪੁਲਿਸ ਤੇ, ਆਪਣੇ ਕੰਟਰੀ ਦੀਆਂ ਫਾਊਂਡੇਸ਼ਨਸ ਤੇ ਭਰੋਸਾ ਵੀ ਲਾਅ ਸਾਨੂੰ ਪ੍ਰੋਟੈਕਟ ਕਰੂਗਾ।
ਹੂੰ
ਇੱਥੇ ਮਾੜੀ ਕਿਸਮਤ ਇਹ ਆ, ਤੁਹਾਡਾ ਕੋਈ ਗਲ ਵੱਢ ਗਿਆ, ਤੁਹਾਡਾ ਕੋਈ ਬਾਂਹ ਲਾਹ ਗਿਆ, ਪੁਲਿਸ ਕੋਲ ਜਾਓ, ਪੁਲਿਸ ਨੂੰ ਪਹਿਲਾਂ ਹੀ ਪਤਾ ਵੀ ਉਹ ਬੰਦੇ ਕੌਣ ਸੀ, ਫੜਦੇ ਨਹੀਂ ਜਾਣਾ।
ਹਾਂ। ਸਤਿ ਸ਼੍ਰੀ ਅਕਾਲ, ਤੁਸੀਂ punjan23 ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ ਗਰੇਵਾਲ। ਇਸ ਵੇਲੇ ਭਾਦਸੋਂ ਬੈਠੇ ਹਾਂ ਤੇ ਮੇਰੇ ਨਾਲ ਡੀ ਇਨਫੋਟੇਨਮੈਂਟ ਵਾਲੇ ਬਾਈ ਸਤਵਿੰਦਰ ਸਿੰਘ ਢੀਂਡਸਾ ਨੇ। ਅਕਸਰ ਤੁਸੀਂ ਇਹਨਾਂ ਦੀਆਂ ਰੀਲਾਂ ਜਿਹੜੀਆਂ ਨੇ ਉਹ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੇਖਦੇ ਹੋ, ਤੇ ਬਾਈ ਦਾ ਇੱਕ ਵਿਲੱਖਣ ਜਿਹਾ ਜਿਹੜਾ ਅੰਦਾਜ਼ ਆ ਸ਼ੁਰੂ ਕਰਨ ਦਾ, ਹਾਂਜੀ ਸੋਹਣਿਓ, ਸਮਝ ਗਏ ਹੋਣੇ ਆ ਕਿ ਅਸੀਂ ਕਿਹਨਾਂ ਕੋਲ ਬੈਠੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਮਹਾਰਾਜ ਦੇਵਤਿਓ।
ਠੀਕ ਠਾਕ ਹੋ?
ਠੀਕ ਆ, ਮਿਹਰ ਆ ਮਹਾਰਾਜ, ਫੁੱਲ ਕਿਰਪਾ।
ਮੈਂ ਜਦੋਂ ਆਉਂਦੇ ਸੀ ਨਾ ਤੁਹਾਡੀਆਂ ਰੀਲਾਂ ਦੇਖ ਰਿਹਾ ਸੀ, ਮੈਨੂੰ ਤਾਂ ਹੀ ਆ ਸ਼ਬਦ ਮੈਨੂੰ ਪਹਿਲਾਂ ਹੀ ਯਾਦ ਆਇਆ, ਮੈਂ ਕਿਹਾ ਹਾਂਜੀ ਸੋਹਣਿਓ।
ਅੱਛਾ ਜੀ, ਇਹ ਤਾਂ ਫਿਰ ਪੂਰਾ ਕਰੰਟ ਵਾਲਾ ਸ਼ਬਦ ਛੱਡੀਦਾ ਜੀ।
<laughs>
ਚਲੋ ਐ ਹੁੰਦਾ ਨਾ ਥੋੜਾ ਜਿਹਾ ਲੋਕਾਂ 'ਚ ਆਪਾਂ ਜੇ ਨਾ ਥੋੜੀ ਜਿਹੀ ਆਪਾਂ ਉੱਦਾਂ ਦੀ ਜਿੱਦਾਂ ਆਪਾਂ ਇਨਫੋਰਮੇਟਿਵ ਵੀਡੀਓਜ਼ ਬਣਾਉਂਦੇ ਆ ਜਾਂ ਰੀਲਸ ਬਣਾਉਂਦੇ ਆ, ਉਹ ਲੋਕਾਂ ਨਾਲ ਥੋੜਾ ਜਿਹਾ ਰਿਲੇਟ ਕਰਨ ਲਈ ਮੈਂ ਇਦਾਂ ਦੇ ਸ਼ਬਦ ਬੋਲਦਾ ਕਿ ਉਹਨਾਂ ਨੂੰ ਐਂ ਨਾ ਲੱਗੇ ਵੀ ਇਹ ਤਾਂ ਜੀ ਰੀਲ ਪਾ ਲੈਂਦਾ ਕੋਈ ਹੋਰ ਏ।
ਹਾਂ ਹਾਂ
ਉਹਨਾਂ ਨਾਲ ਆਪਾਂ ਉਹਨਾਂ ਨਾਲ ਰਿਲੇਟ ਤਾਂ ਕਰੀਏ ਨਾ।
ਹਾਂ
ਹੁਣ ਆਪਣੇ ਸਮਾਜ 'ਚ ਇਹੀ ਪ੍ਰੋਬਲਮ ਆ ਆਪਣੇ। ਹੁਣ ਜਿਵੇਂ ਪੁਲਿਸ ਸਿਸਟਮ ਲਾ ਲਓ, ਉੱਪਰ ਵਾਲੇ ਆਈ ਪੀ ਐਸ ਆਫਿਸਰ ਨੇ, ਥੱਲੇ ਪੂਰੇ ਬਾਬੂ ਲੋਕ, ਮੋਮ ਵਰਗੇ ਹੱਥ, ਥੱਲੇ ਵਾਲੇ ਜਮਾਂ ਹੀ ਲੋਅਰ ਲੈਵਲ ਆ।
ਹਾਂਜੀ ਹਾਂ
ਐਸ ਐਸ ਪੀ ਸਾਹਿਬ ਨੂੰ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਤਾਂ ਥਾਣੇ 'ਚ ਪੀਰ ਬਾਬੇ ਤੇ ਨੇਮ ਚੱਕ ਕੇ ਫੈਸਲਾ ਹੋ ਜਾਂਦਾ। ਆਪਣੀ ਬੈਲੈਂਸ ਨਹੀਂ ਹੈਗਾ ਸੁਸਾਇਟੀ 'ਚ, ਥੋੜਾ ਜਿਹਾ ਬੈਲੈਂਸ ਕਰਕੇ ਮੈਂ ਸ਼ਬਦ ਵਰਤ ਲੈਂਦਾ।
ਹੂੰ ਹਾਂ। ਅੱਛਾ, ਆਪਾਂ ਨਾ ਬਈ ਗੱਲਾਂ ਬਹੁਤ ਕਰਾਂਗੇ ਤੁਹਾਡੇ ਨਾਲ, ਤੇ ਆਪਾਂ ਖੇਤੀ ਤੋਂ ਹੀ ਸ਼ੁਰੂ ਕਰਨਾ ਹੈ ਨਾ ਬੇਸਿਕਲੀ, ਕਿਉਂਕਿ ਜਿਹੜੀ ਚੀਜ਼ ਦੇ ਸਹਾਰੇ ਪੰਜਾਬ ਖੜਾ, ਕਹਿ ਲਓ ਕਿ ਆਪਾਂ ਲੋਕ ਖੜੇ ਆ ਜਾਂ ਆਪਣੇ ਪਿਤਾ ਪੁਰਖੀ ਕੀਤਾ।
ਹਾਂਜੀ ਹਾਂਜੀ
ਇਸ ਵੇਲੇ ਦੀ ਖੇਤੀ ਨੂੰ ਮਤਲਬ ਤੁਸੀਂ ਕਿਵੇਂ ਡਿਫਾਈਨ ਕਰੋਗੇ ਵੀ ਕਿੱਥੇ ਖੜ੍ਹੇ ਹਾਂ ਅਸੀਂ? ਇੱਕ ਪਾਸੇ ਤਾਂ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਕਿ ਖੇਤੀ ਤਾਂ ਜੀ ਹੁਣ ਸੌਖੀ ਬਹੁਤ ਹੋ ਗਈ, ਔਖੀ ਓ ਨਹੀਂ ਰਹੀ ਮਸ਼ੀਨੀਕਰਨ ਨਾਲ, ਤੇ ਦੂਜੇ ਬੰਨੇ ਖੇਤੀ ਕਰਨ ਵਾਲੇ ਉਹ ਲੋਕ ਵੀ ਨੇ ਜਿਨ੍ਹਾਂ ਦੇ ਵੱਲ ਦੇਖ ਕੇ ਐਂ ਲੱਗਦਾ ਵੀ ਇਹ ਬਹੁਤੀ ਦੇਰ ਵਿਚਾਰੇ ਸਰਵਾਈਵ ਨਹੀਂ ਕਰ ਸਕਣਗੇ, ਵੀ ਇਹ ਆਪਣੀਆਂ ਜ਼ਮੀਨਾਂ ਵੀ ਜਿਹੜੀਆਂ ਨੇ ਗਵਾ ਲੈਣਗੇ, ਕਿਉਂਕਿ ਜਿਸ ਤਰੀਕੇ ਨਾਲ ਠੇਕੇ ਦੇ ਰਹੇ ਨੇ, ਸਭ ਕੁਝ ਕਿਰਾਇਆ ਮਹਿੰਗਾ, ਸਭ ਕੁਝ ਮਹਿੰਗਾ।
ਹਾਂਜੀ,
ਮਤਲਬ ਤੁਹਾਡਾ ਨਜ਼ਰੀਆ ਕੀ ਆ?
ਦੇਖੋ ਬਾਈ ਜੀ, ਇੱਕ ਚੀਜ਼ ਤਾਂ ਦੁਨੀਆ ਤੇ ਸੰਸਾਰ ਤੇ ਹਮੇਸ਼ਾ ਬਣੀ ਰਹੂਗੀ ਜਿੰਨਾ ਚਿਰ ਕੁਦਰਤ ਦੀ ਖੇਡ ਚੱਲਦੀ ਹੈ, ਕਿ ਜਿਹੜੇ ਬੰਦੇ ਮਿਹਨਤੀ ਨੇ, ਜਿਨ੍ਹਾਂ ਕੋਲ ਸਕਿੱਲ ਆ, ਜਿੰਨੀ ਮਰਜ਼ੀ ਕੋਈ ਮਾਰਕੀਟ, ਕੋਈ ਬਿਜ਼ਨਸ, ਕੋਈ ਜੌਬ ਟਫ ਹੋਈ ਜਾਵੇ, ਜਿਹੜੇ ਬੰਦੇ ਕੋਲ ਸਕਿੱਲ ਆ, ਜਿਹਦੇ ਅੰਦਰ ਜਜ਼ਬਾ, ਉਹ ਤਾਂ ਨਹੀਂ ਮੇਰਾ ਖਿਆਲ ਹੈ ਵੀ ਕਦੇ ਫੇਲ ਹੁੰਦਾ।
ਹਾਂ। ਹੂੰ
ਉਹਨੇ ਤਾਂ ਉਹ ਮਾੜੇ ਹਾਲਾਤਾਂ 'ਚ ਵੀ ਕਰੀ ਜਾਣੀ ਆ। ਹੁਣ ਆਪਾਂ ਰਾਜਸਥਾਨ ਕਹਿ ਲਓ, ਹੋਰ ਦੁਨੀਆ ਦੇ ਬਹੁਤ ਸਾਰੇ ਕੋਨੇ ਨੇ, ਖੇਤੀ ਚੱਲੀ ਜਾਣੀ ਆ, ਖੇਤੀ ਨਹੀਂ ਰੁਕਣ ਲੱਗੀ। ਪਰ ਫੈਕਟ ਇਹ ਆ ਵੀ ਜਿਹੜਾ ਆਉਣ ਵਾਲਾ ਸਮਾਂ ਉਹ ਇਹ ਕਿੰਨੇ ਕੁ ਟਾਈਮ ਟਾਈਮ ਕਿੰਨੇ ਸੌਖੇ ਟਾਈਮ ਦੀ ਕਿੰਨੀ ਕੁ ਰਹਿ ਗਈ, ਇਹ ਬਹੁਤ ਥੋੜਾ ਟਾਈਮ ਰਹਿ ਗਿਆ ਸੌਖੇ ਵਾਲਾ, ਚੱਲੀ ਸਭ ਕੁਝ ਜਾਣਾ।
ਹੂੰ
ਪਰ ਹਲੇ ਤੱਕ ਤਾਂ ਮਾੜੀ ਕਿਸਮਤ ਇਹ ਆ, ਆਪਾਂ ਆਪਣੀ ਖੇਤੀ ਦਾ ਪੈਟਰਨ ਹੀ ਨਹੀਂ ਡਿਸਾਈਡ ਕਰ ਸਕੇ ਵੀ ਆਪਾਂ ਕਿਹੜੇ ਪੈਟਰਨ 'ਚ ਜਾਣਾ। ਲੈਂਡ ਹੋਲਡਿੰਗ ਤਾਂ ਹੈਗੀ ਆ ਇੱਥੇ ਦੋ ਦੋ ਕਿੱਲੇ, ਪੈਟਰਨ ਚੁਣਿਆ ਜਾ ਰਿਹਾ ਯੂ ਐਸ ਵਾਲਾ, ਆਸਟ੍ਰੇਲੀਆ ਵਾਲਾ, ਜਿੱਥੇ ਪਰ ਪਰਸਨ ਦਸ ਦਸ ਹਜ਼ਾਰ ਏਕੜ ਇੱਕ ਬੰਦੇ ਦੇ ਹਿੱਸੇ ਜ਼ਮੀਨ ਆਉਂਦੀ ਹੈ।
ਹਾਂ।
ਜੇ ਓਵਰਆਲ ਪਾਪੂਲੇਸ਼ਨ ਨੂੰ ਵੰਡ ਲਈਏ ਨਾ, ਮੈਨੂੰ ਲੱਗਦਾ ਵੀ ਦੋ ਦੋ ਤਿੰਨ ਤਿੰਨ ਹਜ਼ਾਰ ਏਕੜ ਆਉਂਦੀ ਹੋਊਗੀ।
ਹੂੰ
ਪੈਟਰਨ ਆਪਾਂ ਉਹ ਚੁਣੀ ਜਾਂਦੇ ਆ। ਜਿਵੇਂ ਹੁਣ ਮੈਂ ਆਹ ਦੇਖਦਾ, ਹਰੇਕ ਮੁੰਡੇ ਦੇ ਜਜ਼ਬਾ ਕੀ ਹੋ ਗਿਆ, ਠੇਕੇ ਤੇ ਜ਼ਮੀਨ ਲਓ ਬਈ, ਪਹਿਲੇ ਸਾਲ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਜਾ ਕੇ ਸੌ ਤੇ ਡੇਢ ਸੌ ਤੇ ਕੋਈ ਪੰਜ ਸੌ ਤੇ ਬ੍ਰੇਕਾਂ ਲਾ ਰਿਹਾ।
ਬਿਲਕੁਲ। ਹੂੰ
ਪਰ ਕਦੇ ਆਪਾਂ ਇਹ ਕਿਉਂ ਨਹੀਂ ਸੋਚਦੇ ਵੀ ਜਿਹੜੇ ਜ਼ਿਮੀਂਦਾਰ ਉਹ ਚੋਂ ਖਾ ਗਏ ਆਪਾਂ ਉਹਨਾਂ ਦਾ ਕੀ ਕਰੋਗੇ?
ਹੂੰ
ਫੋਰ ਐਨ ਐਗਜ਼ਾਮਪਲ, ਇੱਕ ਬੰਦਾ ਸੌ ਕਿੱਲੇ ਦੀ ਖੇਤੀ ਕਰਦਾ, ਐਵਰੇਜ ਪੰਜ ਏਕੜ ਜ਼ਮੀਨ ਆ, ਵੀਹ ਬੰਦੇ, ਵੀਹ farmer ਵਿੱਚੋਂ ਆਪਾਂ ਨੇ ਮਤਲਬ ਕਿ ਡਿਸਨਫਰੈਂਚਾਈਜ਼ ਕਰਤੇ, ਬੰਦੇ ਬਾਹਰ ਹੀ ਕੱਢਤੇ ਖੇਤੀ ਚੋਂ, ਉਹਨਾਂ ਨੂੰ ਆਪਾਂ ਕੀ ਧੰਦਾ ਚੁਣ ਕੇ ਦੇਵਾਂਗੇ?
ਹੂੰ
ਸਵਾਲ ਤਾਂ ਇਹ ਆ।
ਪਰ ਅਸਲ 'ਚ ਆਹੀ ਚੀਜ਼ ਲੋਕਾਂ ਨੂੰ ਹੈ ਨਾ ਸਭ ਤੋਂ ਵੱਧ ਇਸ ਵੇਲੇ ਅਸਰ ਵੀ ਇਹੀ ਕਰ ਰਹੀ, ਜਿਹੜੀ ਤੁਸੀਂ ਗੱਲ ਕਹੀ ਵੀ ਹਰੇਕ ਨਵੇਂ ਬੰਦੇ ਨੂੰ ਇਹੀ ਹੈ ਵੀ ਪੰਜਾਹ ਕਿੱਲੇ ਸੱਠ ਕਿੱਲੇ ਘੱਟੋ ਘੱਟ ਖੇਤੀ ਦੇ ਹੋਣ ਤਾਂ ਹੀ ਕਰਨ ਦਾ ਫਾਇਦਾ।
ਹਾਂ ਹਾਂਜੀ
ਤੇ ਇਹ ਚੀਜ਼ਾਂ ਅਸਰ ਵੀ ਕਰਦੀਆਂ ਨੇ ਬਾਈ। ਜਦੋਂ ਵੱਡੇ ਵੱਡੇ ਟਰੈਕਟਰਾਂ ਦੀਆਂ ਫੋਟੋਆਂ, ਵੀਡੀਓਜ਼ ਦੇਖਦੇ ਆ ਨਾ ਉਹਨਾਂ ਲੋਕਾਂ ਦੀਆਂ ਜਿਹੜੇ ਸੌ ਸੌ ਕਿੱਲੇ ਦੀ, ਦੋ ਸੌ ਕਿੱਲੇ ਦੀ ਖੇਤੀ ਕਰ ਰਹੇ ਨੇ, ਆਮ ਬੰਦਾ ਵੱਟਾਂ ਪੋਚਣ ਲਈ ਹੈ ਨਾ ਬੰਦਾ ਲੱਭਦਾ ਫਿਰਦਾ ਸੀਜ਼ਨ 'ਚ, ਉਹਨਾਂ ਦੇ ਮਸ਼ੀਨਾਂ ਸਾਰਾ ਕੁਝ ਕਰ ਰਹੀਆਂ ਨੇ, ਉਹਨਾਂ ਦੇ ਲੇਬਰ ਵੀ ਜਿਹੜੀ ਆ ਉਹਦੀ ਵੀ ਕਹਿ ਲਓ ਕਿ ਉਹਦੀ ਵੀ ਪੂਰਤੀ ਕਰਤੀ ਮਸ਼ੀਨ ਨੇ।
ਹਾਂਜੀ ਹਾਂਜੀ ਹਾਂਜੀ।
ਫਿਰ ਬੰਦੇ ਨੂੰ ਐਂ ਲੱਗਦਾ ਯਾਰ ਵੀ ਮੈਂ ਕਹਿੰਦਾ ਤਰੀਕਾ ਹੀ ਇਹ ਆ, ਪਰ ਇੱਥੇ ਫਿਰ ਮਤਲਬ ਇਹ ਬੈਲੈਂਸ ਬਣੂਗਾ ਕਿਵੇਂ ਜੇ ਪੰਜ ਏਕੜ ਵਾਲੇ ਨੂੰ ਮੈਨੂੰ ਲੱਗਦਾ ਨਹੀਂ ਨਫਾ ਹੋ ਰਿਹਾ, ਸ਼ਾਇਦ ਤਾਂ ਹੀ ਉਹ ਵਿਚਾਰਾ ਠੇਕੇ ਤੇ ਦੇ ਕੇ ਜਾ ਰਿਹਾ।
ਦੇਖੋ, ਬੈਲੈਂਸ ਤਾਂ ਬਾਈ ਜੀ ਇਹ ਕਦੇ ਵੀ ਨਹੀਂ ਬਣਨਾ। ਇਹ ਤਾਂ ਜੇ ਤੁਸੀਂ ਹੁਣ ਦੁਨੀਆ ਦੇ ਸਟੈਟਿਕਸ ਕੱਢੋ, ਯੂ ਐਸ ਤੋਂ ਅੱਜ ਤੋਂ ਪੰਜਾਹ ਸਾਲ ਪਿੱਛੇ ਚਲੇ ਜਾਓ, ਜਿਹੜੇ farmer ਉਦੋਂ ਉੱਥੇ ਤਿੰਨ ਹਜ਼ਾਰ ਪੰਜ ਹਜ਼ਾਰ ਏਕੜ ਦੀ ਖੇਤੀ ਕਰਦੇ ਸੀ, ਅੱਜ ਉਹ ਤਾਂ ਪੱਚੀ ਹਜ਼ਾਰ ਤੇ ਪਹੁੰਚ ਗਏ।
ਹੂੰ ਹੂੰ
ਹਾਲ ਸਾਰੀ ਦੁਨੀਆ 'ਚ ਇਹੀ ਆ।
ਹੂੰ
ਜਿਹੜੀਆਂ ਮੇਨ ਵੱਡੀਆਂ ਚਾਰ ਪੰਜ ਕੰਪਨੀਆਂ ਨੇ ਨਾ, ਮੀਟ ਦੀਆਂ ਕਹਿ ਲਓ, ਪੋਲਟਰੀ ਦੀਆਂ ਕਹਿ ਲਓ, ਆ ਗ੍ਰੇਨ ਪੈਦਾ ਕਰਨ ਵਾਲੀਆਂ ਕਹਿ ਲਓ, ਇਹ ਮੋਨੋਪੋਲੀ ਤਾਂ ਸਾਰੇ ਕਿਤੇ ਹੀ ਹੋ ਰਹੀ ਹੈ। ਹੋਣਾ ਉਰੇ ਵੀ ਇਹੀ ਹੈ, ਇੱਕ ਬੰਦੇ ਕੋਲ ਹੀ ਰਹਿ ਜਾਣੀ ਹੈ।
ਹਾਂ
ਪਰ ਅਨਫੋਰਚੂਨੇਟਲੀ ਆਪਣੇ ਲੋਕਾਂ ਨੇ ਆਪਣੇ ਸੂਬੇ ਦੀ ਕਦੇ ਖੂਬਸੂਰਤੀ ਨੂੰ ਸਮਝਿਆ ਹੀ ਨਹੀਂ। ਪੰਜਾਬ ਉੱਦਾਂ ਨਹੀਂ ਚੱਲ ਸਕਦਾ। ਹੁਣ ਤੁਸੀਂ ਲਾ ਲਓ ਉੱਥੇ ਦੀ ਜਿਹੜੀ ਲੈਂਡ ਹੋਲਡਿੰਗ ਆ ਉਰੇ ਨੂੰ ਪੰਜਾਹ ਪੰਜਾਹ ਗੁਣਾ ਜ਼ਿਆਦਾ ਆ।
ਹੂੰ
ਉਰੇ ਉਰੇ ਉਹ ਸਿਸਟਮ ਕਿਵੇਂ ਚੱਲ ਪਊ ਬਾਈ? ਉਰੇ ਨਹੀਂ ਉਹ ਸਿਸਟਮ ਕਦੇ ਚੱਲਣਾ। ਹਾਂ, ਧੱਕਾ ਝੁੱਕਾ ਤੁਹਾਡੇ ਸਾਹਮਣੇ ਆ, ਇਦਾਂ ਹੋਈ ਜਾਣਾ, ਚੱਲੀ ਸਭ ਕੁਝ ਜਾਣਾ ਇਦਾਂ ਹੀ। ਹੁਣ ਐ ਤਾਂ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਤੁਹਾਨੂੰ ਮੈਂ ਚਾਰ ਚਾਰ ਏਕੜ ਵਾਲੇ ਮੈਂ ਹੁਣੇ ਮੈਂ ਤੁਹਾਨੂੰ ਪਿੰਡ ਲੈ ਚੱਲਦਾ, ਬੰਦੇ ਨੇ ਕੋਠੀ ਵੀ ਹੈ, ਗੱਡੀ ਵੀ ਹੈ, ਜਵਾਕ ਵੀ ਬਾਹਰ ਭੇਜਤੇ, ਪੈਸੇ ਵੀ ਨੇ।
ਹਾਂ
ਕੀ ਕਹਿ ਸਕਦੇ ਆ ਇਹਦੇ ਬਾਰੇ ਯਾਰ? ਹਰ ਤਰ੍ਹਾਂ ਦਾ ਹੀ ਬੰਦਾ, ਡਿਪੈਂਡ ਕਰਦਾ ਬੰਦਾ ਕਿੰਨੀ ਕੁ ਮਿਹਨਤ ਕਰਦਾ।
ਹੂੰ
ਜਾਣੀ ਇਹ ਆ ਵੀ ਵੱਡੇ ਬਿਜ਼ਨਸ ਉਹ ਤਾਂ ਹੁਣ ਬਾਈ ਗਵਰਨਮੈਂਟ ਨੂੰ ਵੀ ਸੂਟ ਕਰਦੇ ਨੇ, ਲੋਕਾਂ ਨੂੰ ਵੀ ਸੂਟ ਕਰਦੇ ਨੇ, ਬਾਹਰ ਆਹੀ ਹੈ।
ਹੂੰ
ਇਹ ਤਾਂ ਅਮਰੀਕਾ ਵਰਗਾ ਕੰਟਰੀ ਅੱਜ ਚਿੰਤਾ ਚ ਆ ਵੀ ਉੱਥੇ ਵੀ ਕਾਰਪੋਰੇਟ ਦਾ ਜਿਹੜਾ ਦਬਦਬਾ ਵੱਧਦਾ ਜਾ ਰਿਹਾ, ਆਮ ਬੰਦੇ ਦੇ ਹੱਥ 'ਚ ਪੈਸੇ ਹੀ ਨਹੀਂ ਆ ਰਿਹਾ। ਇੱਕੇ ਕਾਰਪੋਰੇਸ਼ਨ ਆ ਜਿਹੜੀ ਦਸ ਮੋਟੀਆਂ ਕੰਪਨੀਆਂ ਲੈ ਲੈ ਯੂ ਐਸ 'ਚ, ਜਿਹੜੀਆਂ ਕੋਲ ਸਾਰਾ ਹੀ ਤਾਮਾ ਜਾਮਾ ਸਾਂਭੀ ਫਿਰਦੀਆਂ ਨੇ।
ਹਾਂ
ਇਹ ਤਾਂ ਸਾਰੇ ਕਿਤੇ ਹੀ ਆ। ਮਤਲਬ ਮੇਰਾ ਤਾਂ ਮੇਨ ਇਹ ਆ, ਮੈਂ ਕਹਿੰਦਾ ਛੋਟਾ ਕਰ ਲਵੇ, ਵੱਡਾ ਕਰ ਲਵੇ, ਛੋਟਾ ਉਹਦੇ ਕੋਲ ਕੰਮ ਕਰ ਲੂਗਾ, ਫਿਰ ਹੋਰ ਕੀ ਹੱਲ ਹੈ?
ਹੂੰ
ਪਰ ਗੱਲ ਤਾਂ ਇਹ ਆ ਵੀ ਸੋਰਸਿਸ ਤਾਂ ਬਚਾ ਲਓ। ਹੁਣ ਆਮ ਲੋਕ ਕਹਿਣ ਲੱਗ ਜਾਂਦੇ ਨੇ ਪਾਣੀ ਨੂੰ ਕੀ ਹੁੰਦਾ, ਪਾਣੀ ਨਹੀਂ ਬਾਈ ਰਹਿੰਦਾ, ਪਾਣੀ ਤਾਂ ਦਸ ਸਾਲ ਵੀ ਨਹੀਂ ਰਹਿਣਾ।
ਸਰਕਾਰ ਜਿਹੜੀਆਂ ਕੋਸ਼ਿਸ਼ਾਂ ਕਰੀ ਜਾਂਦੀ ਹੈ, ਕਦੇ ਕਹਿੰਦੇ ਡੀ ਐਸ ਆਰ ਕਰ ਲਓ, ਕਦੇ ਕੁਛ ਹੈ ਨਾ।
ਸਰਕਾਰ ਸਰਕਾਰ ਦੇ ਤਾਂ ਬਾਈ ਜੀ ਡਰਾਮੇ ਨੇ। ਸਰਕਾਰ ਨੇ ਕੀ ਕੋਸ਼ਿਸ਼ਾਂ ਕਰਨੀਆਂ ਨੇ? ਸਰਕਾਰ ਤਾਂ ਅੱਜ ਤੱਕ ਪੈਟਰਨ ਨਹੀਂ ਡਿਸਾਈਡ ਕਰ ਸਕੀ।
ਹੂੰ
ਸੀਡਸ ਤੇ ਤਾਂ ਕੋਈ ਕੰਟਰੋਲ ਨਹੀਂ। ਤੁਸੀਂ ਦੱਸੋ, ਅੱਜ ਮੈਂ ਜ਼ਿਮੀਂਦਾਰਾਂ ਨੂੰ ਵੀ ਕਹਿਣਾ ਚਾਹੁੰਦਾ, ਬਿਨਾਂ ਹੀ ਮਤਲਬ ਤੋਂ ਕਾਰਪੋਰੇਟ, ਮੈਂ ਭਜਾ ਦਿੰਦਾ ਕਾਰਪੋਰੇਟ ਨੂੰ, ਤੁਸੀਂ ਦੋ ਸਾਲ ਕੱਟ ਕੇ ਦਿਖਾਓ। ਆਲੂ ਅੱਜ ਕੌਣ ਸਾਂਭ ਰਿਹਾ ਜਿਹਨਾਂ ਨੂੰ ਪੁੱਛੇ ਕੋਈ ਬਾਈ ਜੀ ਫੜ ਕੇ? ਸੀਡ ਕਿਹਦੇ ਕੋਲ ਆ? ਸਾਰਾ ਕਾਰਪੋਰੇਟ ਸੀਡ ਪੈਦਾ ਕਰ ਰਿਹਾ। ਆ ਸਾਡੇ ਕੋਲ ਤਾਂ ਬੀਜ ਵੀ ਨਹੀਂ ਰਹਿਣਾ ਆਲੂ ਦਾ, ਮਾਰੀ ਜਾਂਦੇ ਨੇ ਗੱਲਾਂ, ਇਹਨਾਂ ਨੂੰ ਪਤਾ ਹੀ ਨਹੀਂ।
ਹਾਂ
ਮੱਕੀ ਦਾ ਬੀਜ ਹੈ ਯੂਨੀਵਰਸਿਟੀ ਕੋਲ ਹੈ, ਕਿਸੇ farmer ਕੋਲ ਹੈ ਕੀ? ਉਹ ਜਿਹੜਾ ਰਵਾਇਤੀ ਬੀਜ ਆ ਉਹਦੇ ਤੇ ਆਪਾਂ ਸਰਵਾਈਵ ਕਰ ਜਾਂਗੇ? ਹੁਣ ਤਾਂ ਯੀਲਡ ਚਾਹੀਦੀ ਆਪਾਂ ਨੂੰ।
ਹੂੰ
ਇਹ ਤਾਂ ਬਾਈ ਕਾਰਪੋਰੇਟ ਦੇ ਸਿਰ ਤੇ ਹੀ ਸਾਰਾ ਸਿਸਟਮ ਚੱਲ ਰਿਹਾ।
ਐਤਕੀ ਬਲੈਕ ਬਹੁਤ ਹੋਈ ਮੱਕੀ ਦੇ ਬੀਜ ਦੀ, ਮੈਨੂੰ ਲੱਗਦਾ ਜੇ ਜੇ ਸ਼ਾਇਦ ਪੰਜਾਬ ਸਰਕਾਰ ਇਹ ਇਹ ਚੀਜ਼ ਤਿਆਰ ਕਰਦੀ ਹੁੰਦੀ, ਲੋਕਾਂ ਨੂੰ ਕਿੱਲਤ ਆਵੇ ਨਾ।
ਬਾਈ ਜੀ। ਫਾਰਮਰਸ ਦੀਆਂ ਡਿਮਾਂਡਸ ਗਲਤ ਨੇ, ਆਪਾਂ ਨੂੰ ਮੰਗਣਾ ਹੀ ਨਹੀਂ ਆਉਂਦਾ।
ਹਾਂ
ਕਦੇ ਆਪਾਂ ਨੇ ਕਿਸੇ ਜਥੇਬੰਦੀ ਨੇ ਕਿਹਾ ਕਿ ਜਿਹੜੇ ਸਾਨੂੰ ਸੀਡਸ ਦੀ ਅਵੇਲੇਬਿਲਟੀ ਪਹਿਲਾਂ ਦਿਓ, ਬਾਕੀ ਅਸੀਂ ਬਾਅਦ ਚ ਦੇਖਾਂਗੇ? ਦੱਸੋ ਕਿਹਨੇ ਕਿਹਾ ਕਦੇ? ਇਹ ਕਹੀ ਜਾਂਦੇ ਨੇ ਖੇਤੀ ਕਾਰਪੋਰੇਟ ਲੈ ਗਿਆ। ਉਹ ਜਦੋਂ ਸੀਡ ਕਾਰਪੋਰੇਟ ਲੈ ਗਿਆ, ਖੇਤੀ ਤਾਂ ਲਿਜਾਊਗਾ ਹੀ।
ਹਾਂ
ਦਿਖਦਾ ਹੀ ਨਹੀਂ ਇਹਨਾਂ ਨੂੰ।
ਸੀਡਸ ਕੀ ਅੱਜ ਪੀਏਯੂ ਕੋਲ ਕੋਈ ਸੀਡ ਹੈਗਾ? ਆ ਪੈਡੀ ਦੇ ਲਾ ਲਓ ਪੀਆਰ ਸੀਡ, ਉਹ ਮੁੜ ਘੁੜ ਕੇ ਉਹ ਵੀ ਸਾਡੇ ਸੀਐਮ ਸਾਹਿਬ ਨੇ ਸਟੇਟਮੈਂਟ ਦੇਤੀ ਛੱਬੀ ਆ ਗਈ, ਨਹੀਂ ਉਹ ਵੀ ਸਵਾਨਾ ਆ ਗਈ ਕੰਪਨੀ, ਉਹ ਮਿਹਨਤ ਕਰਦੇ ਯਾਰ, ਠੀਕ ਆ, ਹੋਣਾ ਚਾਹੀਦਾ।
ਹੂੰ
ਪਰ ਆ ਰੌਲਾ ਨਾ ਪਾਓ ਵੀ ਹਾਏ ਕਾਰਪੋਰੇਟ ਆ ਗਿਆ ਸਾਨੂੰ ਪੱਟ ਦੂਗਾ, ਸਾਨੂੰ ਐ ਕਰ ਦੂ। ਸਾਰੀ ਦੁਨੀਆ ਤੇ ਹੀ ਕਾਰਪੋਰੇਟ ਆ। ਕਾਰਪੋਰੇਟ ਕਿਸੇ ਦਾ ਨੁਕਸਾਨ ਕੀ ਕਰਦਾ ਮੈਨੂੰ ਇਹ ਦੱਸੋ, ਤੁਸੀਂ ਦੱਸ ਦਿਓ ਕੀ ਕਰਤਾ ਕਾਰਪੋਰੇਟ ਨੇ ਕਿਸੇ ਦਾ? ਕਾਰਪੋਰੇਟ ਨੇ ਇਹ ਨੁਕਸਾਨ ਕਰਤਾ ਵੀ ਆਪਾਂ ਇੰਜੋਏ ਕਰ ਰਹੇ ਹਾਂ, ਤੁਹਾਡਾ ਡੇਢ ਲੱਖ ਦਾ ਕੈਮਰਾ ਬਣਾ ਲਓ ਕੋਈ ਘਰੇ, ਇਹ ਤਾਂ ਕਾਰਪੋਰੇਸ਼ਨ ਹੀ ਬਣਾਊਗੀ।
ਹੂੰ
ਆਈਫੋਨ ਕਾਰਪੋਰੇਸ਼ਨ ਹੀ ਬਣਾਊਗੀ, Samsung watch, Apple watch corporation ਹੀ ਬਣਾਊਗੀ, ਉਹ ਤਾਂ ਕੋਈ ਅਲਟਰਨੇਟ ਨਹੀਂ ਹੁੰਦਾ।
ਹੂੰ
ਐਡੇ ਐਡੇ ਜਹਾਜ਼ਾਂ 'ਚ ਯਾਰ ਚੜ੍ਹਦੇ ਹੋ, ਸਤਾਰਾਂ ਘੰਟੇ ਸੈਨ ਫਰਾਂਸਿਸਕੋ ਮਾਰਦੇ ਹੋ ਛਾਲ, ਭਜਾ ਦਿੰਦੇ ਆ ਕਾਰਪੋਰੇਟ ਨੂੰ। ਦੋ ਦਿਨ ਲਾ ਕੇ ਦਿਖਾ ਦਿਓ ਮੈਨੂੰ। ਆਹ ਮੱਕੀ ਖੜੀ ਆ, ਕੌਣ ਖਰੀਦਦਾ ਉਹਨੂੰ? ਐਥੋ ਐਥਨੋਲ ਨਿਕਲਦਾ ਇਹ 'ਚ, ਪੰਜਾਹ ਮਿਲੀਅਨ ਮੀਟ੍ਰਿਕ ਟਨ ਦੀ ਰਿਕੁਆਇਰਮੈਂਟ ਹੈ ਕਿ ਐਥਨੋਲ ਦੀ।
ਹੂੰ
ਜੇ ਐਥਨੋਲ ਕੱਢਦਾ ਕੌਣ ਆ ਵੈਸੇ? ਕਾਰਪੋਰੇਟ ਕਾਰਪੋਰੇਸ਼ਨ ਹੀ ਕੱਢੂਗੀ। ਇਹਨਾਂ ਦੀ ਮੱਕੀ ਕਿਸੇ ਨੇ ਨਹੀਂ ਪੁੱਛਣੀ। ਮੈਨੂੰ ਲੱਖ ਕਹੀ ਜਾਣੇ ਬੀਜੇਪੀ ਦਾ ਫਲਾਣਾ ਕਿਸਾਨਾਂ ਦੇ ਵਿਰੁੱਧ ਦਾ, ਕਹਿ ਲੈਣ ਜਿਹਨੇ ਕਹਿਣਾ ਯਾਰ। ਇਹ ਆਪਣੇ ਤਾਂ ਮਾੜੀ ਕਿਸਮਤ ਆ, ਜਿਹੜਾ ਸਿੱਧੀ ਗੱਲ ਕਰਦਾ ਸਮਝ ਨਹੀਂ ਆਉਂਦੀ ਕਿਸੇ ਦੇ।
ਇੱਕ ਹੂੰ ਇਸ ਵੇਲੇ ਹਨਾ ਇੱਕ ਹੋਰ ਬੜਾ ਰੌਲਾ ਚੱਲ ਰਿਹਾ ਹੁਣ, ਕਹਿੰਦੇ ਵੀ ਜਿਹੜਾ ਸੁਪਰ ਦੇ ਨਾਂ ਤੇ ਜਿਪਸਮ ਹੀ ਵੇਚੀ ਜਾ ਰਹੇ ਨੇ।
ਹਾਂਜੀ
ਹਾਂ ਵੀ ਜਿਪਸਮ ਹੀ, ਮਤਲਬ ਮਤਲਬ ਕਹਿਣ ਦਾ ਵੀ ਅਵੇਅਰਨੈਸ ਹੈ ਜਿਹੜੀ ਖਾਸ ਕਰਕੇ farmer ਨੂੰ ਹਨਾ, ਉਹਦਾ ਅੱਜ ਵੀ ਜਦੋਂ ਆਪਾਂ ਦੇਖਦੇ ਹਾਂ ਤਾਂ ਉਸ ਪੱਧਰ ਤੇ ਤਾਂ ਕਿਸਾਨ ਅਵੇਅਰ ਹੀ ਨਹੀਂ। ਕਿਸਾਨ ਦੁਕਾਨਦਾਰ ਕਹਿੰਦੇ ਕਹਿੰਦੇ ਜੇ ਕਿਸੇ ਪਿੰਡ ਦਾ ਬੰਦਾ ਪੈਸਟੀਸਾਈਡ ਦੀ ਦੁਕਾਨ ਤੇ ਜਾਂਦਾ ਨਾ ਦਵਾਈਆਂ ਲੈਣ, ਤਾਂ ਉਹਨੇ ਆਪਣੇ ਖੇਤ ਦੀ ਕਹਿ ਲਓ ਕਿ ਬਿਮਾਰੀ ਬਾਅਦ ਚ ਦੇਖਣੀ ਆ, ਪਹਿਲਾਂ ਇਹ ਪੁੱਛਣਾ ਕਿ ਮੇਰੇ ਨਾਲ ਦਾ ਦਵਾਈ ਕਿਹੜੀ ਲੈ ਗਿਆ ਸੀ, ਉਹਦੇ ਬੂਟਾ ਵੱਧ ਵੱਜ ਗਿਆ, ਮੈਨੂੰ ਵੀ ਉਹੀ ਦੇ ਦੇ।
ਹਾਂਜੀ
ਮਤਲਬ ਇਸ ਲੈਵਲ ਤੇ ਹਾਲੇ ਵੀ ਇਸ ਲੈਵਲ ਤੇ farming ਹੋ ਰਹੀ ਆ। ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਅਸੀਂ ਸਵਾਲ ਕਾਰਪੋਰੇਟ ਤੇ ਚੱਕ ਰਹੇ ਹਾਂ।
ਹਾਂ।
ਤੇ ਇੱਕ ਬਈ ਮੇਰਾ ਜਿਹੜਾ ਇੱਕ ਹੋਰ ਮੇਰੇ ਮਨ 'ਚ ਸੀਗਾ ਵੀ ਜ਼ਰੂਰ ਪੁੱਛਣਾ ਤੁਹਾਨੂੰ ਵੀ ਜਿਹੜੀ ਇਹ ਪੰਜਾਬ 'ਚ ਖਾਸ ਕਰਕੇ ਯੂਥ ਦੇ ਵਿੱਚ ਇੱਕ ਅੱਜ ਰੁਝਾਨ ਚੱਲਿਆ ਹੋਇਆ ਮੋਡੀਫਿਕੇਸ਼ਨ ਦਾ, Tractor Modify ਹੋ ਰਹੇ ਨੇ, ਮਤਲਬ ਨਵਾਂ ਟਰੈਕਟਰ ਏਜੰਸੀ 'ਚੋਂ ਆ ਰਿਹਾ, ਉਸ ਤੋਂ ਬਾਅਦ ਰੀਲ ਪੈ ਰਹੀ ਹੈ ਜੀ ਇਹ ਤਾਂ ਫਲਾਣੇ ਕਿਸੇ ਬੰਦੇ ਕੋਲ ਪਹੁੰਚ ਗਿਆ ਐਕਸ ਵਾਈ ਜ਼ੈਡ ਜੋ ਵੀ, ਹਾਂਜੀ ਹਾਂ, ਤੇ ਵੀ ਉਹਨੇ ਤਾਂ ਜੀ ਪੰਜਾਹ ਵਾਲੇ ਨੂੰ ਪਝੱਤਰ ਕਰਤਾ।
ਹਾਂਜੀ, ਹੂੰ ਐਕਸ ਵਾਈ ਜ਼ੈਡ ਕੋਈ ਵੀ ਕਹਿ ਲਓ। ਹਾਂਜੀ
ਮਤਲਬ ਇਹ ਇਹ ਕਿਹੋ ਜਿਹੀ ਪੜ੍ਹਾਈ ਹੈ ਇਹ?
ਬਾਈ ਜੀ, ਅਸਲ 'ਚ ਨਾ ਕੰਪਲੈਕਸ ਨਹੀਂ ਇੱਕ ਹੁੰਦਾ, ਕੰਪਲੈਕਸ ਵਰਡ ਕਹਿੰਦੇ ਨੇ ਕਿਸੇ 'ਚ ਵੀ, ਮੰਨ ਲਓ ਕਿਸੇ ਗੱਲੋਂ ਆਪਾਂ ਨੂੰ ਆਪਾਂ ਕਮਜ਼ੋਰ ਲੱਗਦੇ ਹਾਂ।
ਹਾਂ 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 ਹਾਂ
ਇਹ ਸਾਡੇ ਗੁੱਸਾ ਕਰਨਗੇ ਹੁਣ ਲੋਕ, ਕਿ ਸਾਡੀ ਸੁਸਾਇਟੀ 'ਚ, ਸਾਡੇ ਕਲਚਰ 'ਚ, ਤੁਸੀਂ ਬਾਹਰ ਦੇਖ ਲਓ, ਸਭ ਤੋਂ ਪਹਿਲਾਂ ਅਸੀਂ ਕੱਪੜੇ ਆਪਣਾ ਪਹਿਰਾਵਾ ਛੱਡ ਦਿੰਦੇ ਹਾਂ, ਸਭ ਤੋਂ ਪਹਿਲਾਂ ਅਸੀਂ ਆਪਣੀ ਬੋਲੀ ਛੱਡ ਦਿੰਦੇ ਹਾਂ। ਸਾਡੇ ਅੰਦਰ ਕੰਪਲੈਕਸ ਆ ਕਿ ਅਸੀਂ ਊਣ ਊਣੇ ਆ ਅਸੀਂ।
ਹੂੰ
ਇਹ ਸਾਡੇ ਹਰੇਕ ਜ਼ਿਮੀਂਦਾਰ ਦੇ ਬੱਚੇ ਨੂੰ ਅਸੀਂ ਗੁਲਾਮੀ ਇੰਨਾ ਚਿਰ ਕੱਟੀ ਆ, ਕੰਪਲੈਕਸ ਆ, ਹਾਏ ਮੇਰਾ ਟਰੈਕਟਰ ਮਾੜਾ ਹੈ, ਐਂ ਦੂਜੇ ਨੂੰ ਜਾਂਦਾ, ਆਹਾ ਮੇਰੇ ਵਾਲਾ ਯਾਰ ਧੂੰਆਂ ਮਾਰਦਾ, ਉਹਦੇ ਫਾਹੇ ਵੱਢਦਾ ਜਾਂਦਾ। ਇਹ ਜਿਹੜੀ ਊਣਤ ਹੈ ਇਹ ਉੱਥੇ ਲਿਜਾ ਕੇ ਖੜੇ ਕਰਦੀ ਆ।
ਟਰੈਕਟਰ ਦੀ ਮੋਡੀਫਿਕੇਸ਼ਨ ਨਾਲ, ਕਿਸੇ ਵੀ ਟਰੈਕਟਰ ਦੀ ਮੋਡੀਫਿਕੇਸ਼ਨ ਨਾਲ ਕੀ ਉਹਦਾ ਕੋਈ ਖੇਤੀ ਨਾਲ ਸੰਬੰਧ ਹੈ? ਕੀ ਉਹਦੇ ਨਾਲ ਆਪਣੀ ਖੇਤੀ ਦੀ ਕੋਈ ਪ੍ਰੋਫਿਟੇਬਿਲਟੀ ਵੱਧਦੀ ਹੈ? ਕੀ ਆਪਾਂ ਉਹਦੇ ਨਾਲ ਬਹੁਤ ਮਹਾਨ ਬਣ ਜਾਂਦੇ ਆ ਜਾਂ ਆਪਣੀ ਕੋਈ ਯੀਲਡ ਵੱਧ ਜਾਂਦੀ ਹੈ? ਇਹ ਤਾਂ ਯਾਰ ਬਰਬਾਦੀ ਤੋਂ ਇਲਾਵਾ ਹੈ ਕੀ ਆ ਵੈਸੇ? ਔਰ ਸਭ ਤੋਂ ਬੜੀ ਦੁੱਖ ਦੀ ਗੱਲ, ਸਾਡਾ ਧਾਰਮਿਕ ਫਲਸਫਾ ਜਿਹੜਾ ਸਾਡਾ ਕੀ ਕਹਿੰਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿ ਨੈਚੁਰਲ ਸੋਰਸਸ ਨੂੰ ਸਾਂਭੋ।
ਹੂੰ।
ਕੰਪਨੀਜ਼ ਹੁਣ ਬੀ ਐਸ ਜਿਹੜਾ ਫੋਰ ਸਟੈਂਡਰਡ ਆਇਆ ਪੰਜਾਹ ਐਚ ਪੀ ਤੋਂ ਉੱਪਰ, ਉਹਦੇ ਤੇ ਕਿੰਨਾ ਖਰਚਾ ਆਇਆ ਜ਼ਿਮੀਂਦਾਰ ਤੇ, ਲੱਖ ਰੁਪਈਆ ਪਿਆ ਹਨਾ।
ਹਾਂਜੀ,
ਕਿਉਂ ਲਾਇਆ? ਤਾਂ ਕਿ ਆਪਣਾ ਜਿਹੜਾ ਹੈਵੀ ਮੈਟਲਸ ਨੇ ਇਹ ਨਾ ਐਗਜ਼ੌਸਟ ਚੋਂ ਬਾਹਰ ਨਿਕਲਣ। ਇੱਕ ਮਿੰਟ 'ਚ ਯਾਰ ਕਰੋੜਾਂ ਦੀ ਆਰ ਐਨ ਡੀ ਨੂੰ ਪੱਟ ਕੇ ਉਹ ਮਾਰਨਾ। ਪਲੱਸ ਇਹ ਤਾਂ ਆਪਾਂ ਮੋਡੀਫਿਕੇਸ਼ਨ ਤਾਂ ਕਹੀ ਜਾਂਦੇ ਆ, ਆਪਾਂ ਇਹ ਤਾਂ ਕਦੇ ਸੋਚਿਆ ਹੀ ਨਹੀਂ ਜਿਹੜਾ ਵਾਤਾਵਰਨ ਦਾ ਬੇੜਾ ਗਰਕ ਕਰ ਰਹੇ ਆ, ਉਹਦੇ ਤੇ ਵੀ ਨਾ ਮਾੜਾ ਮੋਟਾ ਸੋਚੋ।
ਹੂੰ।
ਇਹ ਤਾਂ ਚਾਰੇ ਪਾਸਿਓਂ ਘੱਟ ਹੈ ਬਾਈ, ਇਹ ਤਾਂ ਇੱਕ ਊਣਤ ਹੈ, ਕਮੀ ਆਪਣੇ ਆਪ 'ਚ ਮਹਿਸੂਸ ਹੋਣੀ। ਜੇ ਹੁਣ ਮੈਂ ਦੇਖੀ ਜਾਵਾਂ ਯਾਰ ਮੇਰੇ ਵਾਲ ਸੋਹਣੇ ਨਹੀਂ, ਇਹ ਗੋ ਜਿਹੜੀ ਗੁਲਾਮੀ ਕੱਟੀ ਆ ਨਾ ਯਾਰ, ਮੈਂ ਨਾ ਬਹੁਤ ਕਿਤਾਬਾਂ ਕਤੂਬਾਂ ਪੜ੍ਹੀਆਂ ਨੇ, ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਹੁੰਦਾ ਵੀ ਅਸੀਂ ਮਹਾਨ ਇਕੱਲੇ ਗੀਤਾਂ 'ਚ।
ਹਾਂ।
ਤੁਸੀਂ ਕਦੇ ਹਿਸਟਰੀ ਪੜ੍ਹ ਕੇ ਦੇਖਿਓ ਵੀ ਸਾਡੀਆਂ ਕਰਤੂਤਾਂ ਕੀ ਨੇ।
ਹੂੰ।
ਮੇਰਾ ਖਿਆਲ ਆ ਪੰਜਾਬੀਆਂ ਨੂੰ ਆਪਣੇ ਆਪ ਤੇ ਇੱਕ ਵਾਰੀ ਰੀਥਿੰਕ ਕਰਨਾ ਚਾਹੀਦਾ। ਜਿਹੜੀਆਂ ਦਿੱਕਤਾਂ ਨੇ, ਜਿੱਥੇ ਅਸੀਂ ਗਲਤੀਆਂ ਕੀਤੀਆਂ, ਉਹਨਾਂ ਨੂੰ ਫਿਕਸ ਕਰਨਾ ਚਾਹੀਦਾ। ਆਪਣੀਆਂ ਜਿਹੜੀਆਂ ਊਣਤਾਈਆਂ ਨੇ, ਆਪਣੇ 'ਚ ਗਲਤੀਆਂ ਨੇ, ਉਹ ਮੰਨਣਾ ਚਾਹੀਦਾ ਆਪਾਂ ਨੂੰ।
ਹੂੰ।
ਮੱਕੀ ਵੱਢਦੇ ਆ ਬਾਈ ਜੀ, ਥਾਂ ਵੈਸੇ ਕੌਣ ਘਟਾਉਂਦਾ, ਵੱਟਾਂ ਕੌਣ ਵੱਢਦਾ, ਪਈਆਂ ਕੌਣ ਵੱਢਦਾ, ਆਟੇ ਦਾਲ ਦੀ ਡਿਮਾਂਡਸ ਕੌਣ ਕਰਦਾ, ਆ ਹੁਣ ਬਾਣਾਂ ਨੂੰ ਪਾਣੀ ਕੌਣ ਚਲਾਉਂਦਾ? ਇਹ ਸਾਨੂੰ ਫਿਕਸ ਕਰਨਾ ਪਊਗਾ।
ਹੂੰ।
ਜਿੰਨਾ ਚਿਰ ਅਸੀਂ ਫਿਕਸ ਨਹੀਂ ਕਰਦੇ, ਸਾਡੇ ਬਾਈ ਅਸਲ 'ਚ ਨਾ ਰਾਜਨੀਤੀ ਇਦਾਂ ਦੀ ਬਣ ਗਈ, ਇਦਾਂ ਦਾ ਮਤਲਬ ਕਿ ਤਾਣਾ ਬਾਣਾ ਬੁਣਿਆ ਗਿਆ। ਅਗਲਾ ਕਹਿੰਦਾ ਯਾਰ ਪਟਿਆਲੇ ਵਾਲੇ ਇੰਨੇ ਵੱਧ ਫੁੱਲ ਰਹੇ ਨੇ, ਇਹਨਾਂ ਨੇ ਹੁਣ ਨਵੇਂ ਐਮ ਐਲ ਏਜ਼ ਨੇ ਆ ਕੇ ਛੇ ਛੇ ਕਿੱਲਿਆਂ 'ਚ ਕੋਠੀਆਂ ਪਾ ਲੀਆਂ, ਦਸ ਦਸ ਪੀੜ੍ਹੀਆਂ ਦੀ ਕਮਾਈ ਕਰਕੇ ਰਹਿ ਬਹਿ ਗਏ, ਅਸੀਂ ਕਿਉਂ ਪਿੱਛੇ ਰਹੀਏ?
ਹਾਂ।
ਇਹ ਨੈਰੇਟਿਵ ਹੋ ਗਿਆ ਵੀਰੇ ਵੀ ਅਸੀਂ ਕਿਉਂ ਪਿੱਛੇ ਰਹੀਏ, ਅਸੀਂ ਵੀ ਉੱਦਾਂ ਵਧੀਆ ਫੁੱਲੀਏ। ਮੇਰੀ ਨਿਗਾਹ 'ਚ ਬੰਦੇ ਨੇ ਸੱਠ ਸਾਲ ਦੀ ਉਮਰ 'ਚ ਆਪਣੀ ਨੈਤਿਕਤਾ ਛੱਡ ਗਏ ਕਿ ਛੱਡੋ ਯਾਰ, ਕਿਉਂ? ਅਗਲਾ ਕਹਿੰਦਾ ਯਾਰ ਸਾਰੀ ਉਮਰ ਇਮਾਨਦਾਰੀ ਨਾਲ ਕੱਢੀ, ਮਿਲਿਆ ਕੀ?
ਹੂੰ।
ਜੁੱਤੀਆਂ ਤੇ ਧੱਕੇ। ਇੱਕ ਮਸਟੰਡੇ ਨੇ ਮਿੰਟ 'ਚ ਠੱਗੀਆਂ ਕਰਕੇ ਕਰੋੜਾਂ ਦੀ ਪ੍ਰਾਪਰਟੀ ਬਣਾ ਲਈ। ਇਹ ਤਾਂ ਜੇ ਇੰਨੀ ਇਨਇਕੁਐਲਿਟੀ ਸੁਸਾਇਟੀ 'ਚ ਆਊਗੀ, ਇਹ ਚੀਜ਼ਾਂ ਤਾਂ ਹੋਣਗੀਆਂ ਫਿਰ।
ਮੌਜੂਦਾ ਹਾਲਾਤ ਦੀ ਜੇ ਆਪਾਂ ਗੱਲ ਕਰਦੇ ਹਾਂ ਨਾ, ਤਾਂ ਇਹ ਗੱਲਾਂ ਹੁਣ ਮੋਟਰਾਂ ਦੀਆਂ ਤਾਰਾਂ ਵੱਢਣੀਆਂ, ਟਰਾਂਸਫਾਰਮ ਚੋਰੀ ਹੋਣੇ, ਇਹ ਤਾਂ ਕਹਿ ਲਓ ਕਿ ਪਿਛਲੇ ਅੱਠਾਂ ਦਸਾਂ ਸਾਲਾਂ ਤੋਂ ਕੰਮ ਵਧੇ ਰਿਹਾ।
ਹਾਂਜੀ।
ਪਰ ਅੱਜ ਕਈ ਪਾਸੇ ਆਪਾਂ ਸੁਣਦੇ ਹਾਂ ਹਾਲਾਤ ਇਹ ਹੋ ਗਏ, ਕਹਿੰਦੇ ਵੀ ਤੜਕੇ ਪੰਜ ਵਜੇ ਮੋਬਾਈਲ ਖੋਹ ਲਿਆ ਸੜਕ ਤੇ ਜਾਂਦਿਆਂ ਤੋਂ, ਸ਼ਾਮ ਨੂੰ ਸੱਤ ਨਹੀਂ ਵੱਜਣ ਦਿੰਦੇ ਹੈਗੇ।
ਹਾਂਜੀ ਹਾਂਜੀ।
ਮਤਲਬ ਇਹ ਇਹ ਪੰਜਾਬ ਦੀ ਜਿਹੜੀ ਇਹ ਆਪਾਂ ਪਿਕਚਰ ਦੇਖਦੇ ਹਾਂ, ਤੇ ਦੂਜੇ ਬੰਨੇ ਅਸੀਂ ਗੱਲ ਕਰਦੇ ਹਾਂ ਕਿ ਯਾਰ ਤਾਲਿਬਾਨ ਬਹੁਤ ਮਾੜਾ ਆ, ਇਰਾਨ ਤੇ ਇਜ਼ਰਾਈਲ ਦੇ ਵਿੱਚ ਬਹੁਤ ਧੱਕਾ ਹੋ ਰਿਹਾ ਜੀ।
ਹਾਂਜੀ ਹਾਂਜੀ।
ਮਤਲਬ ਆਪਾਂ ਕਿੱਥੇ ਖੜੇ ਆ ਇਸ ਵੇਲੇ?
ਅਸਲ 'ਚ ਨਾ ਬਾਈ ਇਹ ਆਪਣਾ ਸ਼ੁਰੂ ਤੋਂ ਆਪਣੀਆਂ ਕੱਛ 'ਚ ਰੱਖਣ ਦੀ ਸਾਨੂੰ ਆਦਤ ਆ। ਪਰ ਇੱਕ ਗੱਲ ਮੈਂ ਐਡ ਔਨ ਜ਼ਰੂਰ ਕਰੂੰਗਾ, ਥੋੜਾ ਜਿਹਾ ਪੰਜਾਬ ਨੂੰ ਬਦਨਾਮ ਵੀ ਵੱਧ ਕੀਤਾ ਜਾਂਦਾ।
ਹਾਂ।
ਹੁਣ ਤੁਸੀਂ ਡਰੱਗ ਦੇ ਮਾਮਲੇ 'ਚ ਦੇਖ ਲਿਓ, ਮੇਰੇ ਕੋਲ ਸਟੈਟਿਕਸ ਤਾਂ ਨਹੀਂ ਇਸ ਟਾਈਮ ਹੈਗੇ, ਪਰ ਪੰਜਾਬ ਨਾਲੋਂ ਬਹੁਤ ਸੂਬੇ ਅੱਗੇ ਚੱਲ ਰਹੇ ਨੇ ਡਰੱਗ 'ਚ, ਪੰਜਾਬ ਬਹੁਤ ਪਿੱਛੇ ਆਉਂਦਾ।
ਹੂੰ। ਠੀਕ ਆ।
ਚੋਰੀ ਚਕਾਰੀ ਲੁੱਟਾਂ ਖੋਹਾਂ 'ਚ ਨੋ ਡਾਊਟ ਪੰਜਾਬ ਕਾਫੀ ਉੱਪਰ ਨੂੰ ਆਇਆ, ਪਰ not only Punjab, ਜਿਹੜੇ ਦੂਜੇ ਹੋਰ ਸੂਬੇ ਨੇ ਜਾਂ ਹੋਰ ਏਰੀਆਜ਼ ਨੇ, ਕ੍ਰਾਈਮ ਉੱਥੇ ਵੀ ਹੈਗਾ।
ਹੂੰ।
ਕ੍ਰਾਈਮ ਕੋਈ ਇਹ ਨਹੀਂ ਵੀ ਆਪਾਂ ਕਹੀਏ ਵੀ ਇਕੱਲਾ ਪੰਜਾਬ 'ਚ ਵੱਧ ਗਿਆ, ਇਹ ਤਾਂ ਓਵਰਆਲ ਸਾਰੀ ਦੁਨੀਆ 'ਚ।
ਹਾਂ।
ਹੁਣ ਤੁਸੀਂ ਕੈਨੇਡਾ ਦਾ ਹਾਲ ਦੇਖ ਲਓ, ਯੂ ਐਸ 'ਚ ਕਿੰਨੀਆਂ ਗੋਲੀਆਂ ਚੱਲ ਰਹੀਆਂ ਨੇ, ਕਿੰਨਾ ਗੈਂਗਸਟਰ ਕਲਚਰ ਆ ਰਿਹਾ।
ਹੂੰ।
ਪਰ ਇੱਕ ਚੀਜ਼ ਨੂੰ ਮੈਂ ਡਿਫਰੈਂਸ਼ੀਏਟ ਕਰਦਾ ਹੁੰਦਾ, ਫਾਊਂਡੇਸ਼ਨਸ ਨੇ। ਕੈਨੇਡਾ ਤੁਸੀਂ ਕਹਿੰਦੇ ਸੀ ਕੈਨੇਡਾ ਜਾ ਕੇ ਆਏ ਆ, ਕਿਸੇ ਗੋਰੇ ਦੇ ਕਿਸੇ ਦੇਸੀ ਦੇ ਮਨ 'ਚ ਤੁਸੀਂ ਡਰ ਦੇਖਿਆ?
ਹਾਂ।
ਗੋਰੇ ਡਰਦੇ ਨਹੀਂ ਆ।
ਹੂੰ।
ਕਿਉਂ? ਉਹਨਾਂ ਨੂੰ ਆਪਣੇ ਲਾਅ ਤੇ, ਆਪਣੀ ਲਾਅ ਐਨਫੋਰਸਮੈਂਟ ਏਜੰਸੀਜ਼ ਤੇ, ਆਪਣੀ ਪੁਲਿਸ ਤੇ, ਆਪਣੇ ਕੰਟਰੀ ਦੀਆਂ ਫਾਊਂਡੇਸ਼ਨਸ ਤੇ ਭਰੋਸਾ ਵੀ ਲਾਅ ਸਾਨੂੰ ਪ੍ਰੋਟੈਕਟ ਕਰੂਗਾ।
ਹੂੰ।
ਇੱਥੇ ਮਾੜੀ ਕਿਸਮਤ ਇਹ ਆ, ਤੁਹਾਡਾ ਕੋਈ ਗਲ ਵੱਢ ਗਿਆ, ਤੁਹਾਡਾ ਕੋਈ ਬਾਂਹ ਲਾਹ ਗਿਆ, ਪੁਲਿਸ ਕੋਲ ਜਾਓ, ਪੁਲਿਸ ਨੂੰ ਪਹਿਲਾਂ ਹੀ ਪਤਾ ਵੀ ਉਹ ਬੰਦੇ ਕੌਣ ਸੀ, ਫੜਦੇ ਨਹੀਂ ਜਾਣਾ।
ਹਾਂ।
ਇੱਥੇ ਰੌਲਾ ਹੋਰ ਤਰ੍ਹਾਂ ਦਾ। ਇੱਥੇ ਸਾਡਾ ਜਿਹੜਾ ਜੁਡੀਸ਼ੀਅਲ ਸਿਸਟਮ ਆ, ਉਹਦੇ ਉਹਦਾ ਵੀ ਦਿਨ ਪਰ ਦਿਨ ਨਿਘਾਰ ਵੱਲ ਨੂੰ ਜਾ ਰਿਹਾ। ਜਿਹੜੀ ਸਾਡੀ ਏਜੰਸੀ ਨੇ ਇਨਵੈਸਟੀਗੇਸ਼ਨ ਕਰਕੇ ਮੰਨ ਲਓ ਕੋਰਟ ਤੱਕ ਪਹੁੰਚਾਉਣੀ ਆ, ਉਹ ਉਹ ਆਪਣਾ ਕੰਮ ਹੀ ਨਹੀਂ ਕਰ ਰਹੀ।
ਹੂੰ।
ਦਿੱਕਤ ਇਹ ਹੁੰਦੀ ਆ, ਲਾਅ ਜਿਹੜਾ ਦੇਖੋ ਕ੍ਰਾਈਮ ਆ, ਕ੍ਰਾਈਮ ਨੂੰ ਪ੍ਰੀਵੈਂਟ ਤੁਸੀਂ ਕਿਤੇ ਨਹੀਂ ਕਰ ਸਕਦੇ। ਯੂ ਐਸ ਚ ਇੰਨੇ ਹਥਿਆਰ ਕਿਉਂ ਨੇ ਲੋਕਾਂ ਕੋਲ? ਜੇ ਇੰਨੀ ਮੰਨ ਲਓ ਪ੍ਰੀਵੈਂਟ ਨਹੀਂ ਨਾ, ਜਿਹੜਾ ਤੁਸੀਂ ਕਾਲ ਕੀਤੀ ਛੇ ਮਿੰਟ ਦਾ ਪੁਲਿਸ ਦਾ ਟਾਈਮ ਆ, ਛੇ ਮਿੰਟ 'ਚ ਜੇ ਤੁਹਾਡੀ ਕੋਈ ਪੁੜਪੁੜੀ ਸੇਕ ਗਿਆ, ਉਹਦੇ ਲਈ ਬੰਦੇ ਕੋਲ ਹਥਿਆਰ ਨੇ।
ਹਾਂ।
ਉਸ ਚੀਜ਼ ਨੂੰ ਪ੍ਰੀਵੈਂਟ ਦੁਨੀਆ ਦਾ ਕਿਤੇ ਵੀ ਕੋਈ ਹੱਲ ਨਹੀਂ। ਪਰ ਲੋਕਾਂ ਨੂੰ ਭਰੋਸਾ ਕੀ ਆ, ਕੋਈ ਬੰਦਾ ਮਾਰਤਾ, ਜਿਹਨੇ ਮਾਰਿਆ ਉਹ ਸਾਰੀ ਉਮਰ ਜੇਲ੍ਹ 'ਚ ਬੈਠੂਗਾ ਘੱਟੋ ਘੱਟ। ਯਾਰ ਮੰਨ ਲਓ ਮੇਰਾ ਕੋਈ ਸਕਾ ਸੰਬੰਧੀ, ਕੋਈ ਮੇਰਾ ਰਿਸ਼ਤੇਦਾਰ, ਭਰਾ, ਕੋਈ ਕਿਸੇ ਦਾ ਨੁਕਸਾਨ ਹੋ ਗਿਆ, ਮੈਨੂੰ ਸ਼ਾਂਤੀ ਤਾਂ ਆਈ ਨਾ ਵੀ ਯਾਰ ਮੇਰੇ ਨਾਲ ਲਾਅ ਖੜਾ, ਮੇਰੇ ਨਾਲ ਮੇਰੇ ਦੇਸ਼ ਦਾ ਕਾਨੂੰਨ ਖੜਾ।
ਹੂੰ।
ਇੱਥੇ ਨਾਲੇ ਤਾਂ ਬੰਦਾ ਮਾਰ ਦਿੰਦਾ ਅਗਲਾ, ਨਾਲੇ ਮੁੱਛਾਂ ਨੂੰ ਤਾ ਦੇ ਦੇ ਐ ਲੰਘਦਾ ਵੀ ਮੇਰਾ ਕੀ ਕਰ ਲਿਆ।
ਹੂੰ। ਬਿਲਕੁਲ।
ਹਰ ਚੀਜ਼ ਦਾ ਹੱਲ ਆ ਬਾਈ। ਅੱਜ ਹੁਣ ਤਾਂ ਬੀ ਐਨ ਐਸ ਚ ਬਦਲ ਗਈ ਧਾਰਾ, ਤਿੰਨ ਸੌ ਦੋ ਚ ਮੇਰੇ ਕੋਲ ਮੈਂ ਤੁਹਾਨੂੰ ਦਿਖਾਉਣ ਸਾਲ ਬਾਅਦ ਜ਼ਮਾਨਤ ਹੋ ਜਾਂਦੀ ਹੈ ਬੰਦੇ ਦੀ। ਦਿੱਕਤ ਇਹ ਆ, ਕ੍ਰਾਈਮ ਹੋਵੇ ਜਿਹੜਾ ਹੋਣਾ, ਉਹਨੂੰ ਸਜ਼ਾ ਤਾਂ ਮਿਲੇ ਨਾ, ਤਾਂ ਕਿ ਸੁਸਾਇਟੀ 'ਚ ਡਰ ਤਾਂ ਹੋਵੇ, ਤੇ ਡਰੇ ਨਹੀਂ ਅਲੱਗ ਨਾ ਕੀ ਕਰ ਲੇਗਾ ਮੇਰਾ।
ਹੂੰ। ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।